ਗੁੱਡ ਮਾਰਨਿੰਗ ਜੀ, ਕੀ ਹਾਲ ਨੇ ਬਾਈ? ਹੋਰ ਘਰ ਪਰਿਵਾਰ ਸਾਰਿਆਂ ਦੇ ਵਧੀਆ ਨੇ? ਜਾਨਵਰ ਵਗੈਰਾ ਵਾਹਿਗੁਰੂ ਕਿਰਪਾ ਕਰੇ ਸਾਰਿਆਂ ਦੇ ਘੈਂਟ ਹੋਣ, ਤੇ ਆਪਣੇ ਜਾਨਵਰ ਵੀ ਬਈ ਘੈਂਟ ਨੇ, ਹਨਾ। ਤੇ ਰਾਤ ਮੈਂ ਵਗ ਗਿਆ ਸੀ 4:30 ਵਜੇ, ਆਪਣੀ ਬੋਦੀ ਵਾਲੀ ਉੜੀ ਫਿਰਦੀ ਸੀ, ਬੈਠੀ ਨਹੀਂ ਸੀ ਰਾਤ 4:30 ਵਜੇ। ਹੈਪੀ ਫਿਰ ਲਾ ਕੇ ਗਿਆ 5:30 ਵਜੇ, ਹਨੇਰਾ ਜਿਹਾ ਹੋਣ ਲੱਗ ਗਿਆ ਸੀ ਜਦੋਂ। ਮੈਨੂੰ ਕੰਮ ਸੀ ਯਾਰ, ਮੈਂ ਸ਼ਿਵਰਾਤਰੀ ਤੇ ਜਾਣਾ ਸੀ ਮੱਥਾ ਟੇਕਣ, ਤਾਂ ਕਰਕੇ। ਤੇ ਫਿਰ ਹੈਪੀ ਲਾ ਗਿਆ ਸੀਗਾ ਉਹਨੂੰ ਤਾਂ, ਵੈਸੇ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ ਸੀ। ਤੇ ਹੁਣ ਆਪਾਂ ਦਾਣੇ ਦੂਣੇ ਪਾਈਏ ਕਬੂਤਰਾਂ ਨੂੰ ਆਪਣਿਆਂ ਨੂੰ, ਕੱਢੀਏ ਬਾਹਰੇ, ਹਨਾ। ਦੇਖੀਏ ਮਾਹੌਲ ਇਹਨਾਂ ਦਾ ਮੇਬੀ ਕੀ ਆ। ਬੱਚੇ ਬੁੱਚੇ ਸੈੱਟ ਬੈਠੇ ਨੇ, ਬਸ ਠੀਕ ਹੈ, ਸੈੱਟ ਨੇ ਬੱਚੇ ਬੁੱਚੇ ਤਾਂ ਸਾਰੇ ਓਕੇ ਨੇ। ਦਾਣੇ ਦੂਣੇ ਤਾਂ ਖਾਈ ਬੈਠੇ ਨੇ ਬਾਈ ਸੱਚ ਇਹ। ਹੁਣ ਕਬੂਤਰੀ ਦੇਖੀਏ ਵੀ ਕਿਵੇਂ ਬੈਠੀ ਆ, ਫਿੱਟ ਬੈਠੀ ਆ। ਨਾ ਇਹਨਾਂ ਨੂੰ ਪਾਣੀ ਭਰੀਏ, ਦਾਣੇ ਵਾਲੀ ਟਰੇ ਇਹਨਾਂ ਦੀ ਯਾਰ ਹੈਪੀ ਦੁਬਾਰੇ ਧਰ ਗਿਆ ਵਾਲਾ ਦਾਣੇ ਇਹਨਾਂ ਨੂੰ। ਦਾਣੇ ਮੈਂ ਚੱਕ ਕੇ ਗਿਆ ਸੀ, ਦਾਣੇ ਦੁਬਾਰੇ ਧਰ ਗਿਆ। ਮੈਨੂੰ ਐਂ ਲੱਗਿਆ ਵੀ ਦਾਣੇ ਪਾ ਕੇ ਨਹੀਂ ਗਿਆ ਲਾਡੀ। ਚੱਲ ਕੋਈ ਨਾ, ਕੋਈ ਚੱਕਰ ਨਹੀਂ, ਖਾ ਗਏ ਫਿਰ ਇਹ ਹੁਣ ਤਾਂ। ਚੱਲ ਕੋਈ ਗੱਲ ਨਹੀਂ, ਪਾਣੀ ਪੂਣੀ ਪਾਈਏ ਇਹਨਾਂ ਨੂੰ। ਓ ਵਾਹਿਗੁਰੂ। ਆਓ ਬੈਠੀ ਆ ਬਈ ਆਪਣੀ, ਤਿੰਨੇ ਕਬੂਤਰੀਆਂ ਬੈਠੀਆਂ ਨੇ, ਚੈੱਕ ਕਰੋ। ਇਹ ਤਿੰਨੇ ਕਬੂਤਰੀਆਂ ਲਾਈਆਂ ਸੀ ਮੈਂ, ਚੌਥੀ ਕਬੂਤਰੀ ਉਹ ਵੀ ਬੈਠੀ ਕਬੂਤਰੀ ਆ, ਪੱਠੀ ਆ, ਤੇ ਉਹਨੂੰ ਵੀ ਕਰਾਂਗੇ ਤਿਆਰ। ਉਹਦੇ ਥੋੜ੍ਹੀ ਜਿਹੀ ਕੈਂਚੀ ਪਾ ਕੇ ਖੰਭ ਨਹੀਂ ਕੱਢੇ ਸੀਗੇ, ਮਸਤ ਬਹੁਤ ਹੋ ਰਹੀ ਹੈ। ਤੇ ਬੱਚੇ ਇਹਨੂੰ ਵੀ ਦਵਾਈ ਦੇਣੀ ਯਾਰ, ਬੱਚਾ ਵੀ ਢਿੱਲਾ ਜੀ ਆ ਬੈਠਾ, ਪਰ ਇਹਨੂੰ ਵੀ ਦਵਾਈ ਦਿੰਦੇ ਆ। ਤੇ ਹੋਰ ਤਾਂ ਬੱਚਾ ਆਪਣਾ ਕੋਈ ਢਿੱਲਾ ਹੈ ਨਹੀਂ। ਧੁੱਪ ਜੀ ਕੱਢ ਲਈ ਬਈ, ਧੁੰਦ ਬਹੁਤ ਜ਼ਿਆਦਾ ਤੇਜ਼ ਸੀ ਅੱਜ। ਚਲ ਵਧੀਆ ਧੁੱਪ ਕੱਢ ਲਈ ਖੈਰ ਰੱਬ ਨੇ, ਠੀਕ ਹੋ ਗਿਆ ਮੌਸਮ। ਤੇ ਹੁਣ ਇਹਨੂੰ ਪਾਣੀ ਰੱਖ ਦਈਏ। ਇੱਕ ਸੱਚ ਬਈ, ਆਪਾਂ ਉਹ ਚਿੱਟੀਆਂ ਦਾ Kabootar ਜਿਹੜਾ ਆਪਣੇ ਆ ਗਿਆ ਸੀਗਾ, ਆਪਾਂ ਦੇਤਾ ਕਿਸੇ ਮੁੰਡੇ ਨੂੰ ਜਿਹਦੇ ਬੈਠਾ ਸੀ, ਤੇ ਆਪਣਾ ਬੱਚਾ ਉਹ ਮੁੰਡਾ ਫੜਾ ਗਿਆ। ਆ ਬੈਠਾ ਉਹ ਬੱਚਾ ਮੋਜੇ ਵਾਲਾ ਮੈਂਟਲਾ, ਚੈੱਕ ਕਰ ਸਕਦੇ ਹੋ। ਇਹ ਹੁਣ ਲੱਗੂ ਮਸਾਂ ਮੇਰੇ, ਚੱਲ ਲਾ ਲਾਂਗੇ ਹੌਲੀ ਹੌਲੀ, ਕੋਈ ਚੱਕਰ ਨਹੀਂ। ਗਿੱਝ ਜੂਗਾ, ਛਤਰੀ ਤੇ ਬੰਨ ਬੁੰਨ ਲਿਆ ਕਰਾਂਗੇ ਇਹਨੂੰ, ਹੌਲੀ ਹੌਲੀ ਲੱਗ ਜੂਗਾ ਆਪੇ। ਨਹੀਂ ਬੈਠਾ ਬੈਠਾ ਸਹੀ, ਫਿਰ ਦੇਖੀ ਜਾਊ, ਕੁਛ ਕਹਿ ਨਹੀਂ ਸਕਦੇ ਨਾ ਉਹ ਤਾਂ। ਤੇ ਇੱਕ ਯਾਰ ਸੱਚ ਕਬੂਤਰੀ ਦੇ ਉਹਦੇ ਰੰਗ ਲਾਉਣਾ ਆਪਣੀ ਬੋਦੀ ਦੇ, ਝਾਲਰ ਥੋੜ੍ਹੀ ਜਿਹੀ ਕਰਨੀ ਹੈ ਇੱਕ ਪਾਸਿਓਂ, ਦੀਵਾ ਪਤਾ ਨਹੀਂ ਲੱਗਦਾ ਵੀ ਆਪਣੀ ਕਬੂਤਰੀ ਇਹ ਕਿ ਕਿਸੇ ਹੋਰ ਦੀ ਉੜੀ ਫਿਰਦੀ ਹੈ ਨਾ, ਤਾਂ ਕਰਕੇ ਰੰਗ ਬਿਨਾਂ ਸਮਝ ਨਹੀਂ ਆਉਂਦੀ, ਤੁਹਾਨੂੰ ਪਤਾ ਹੀ ਆ। ਤੇ ਮੈਂ ਰੰਗ ਸੈੱਟ ਕਰ ਲਾਂ ਬਾਈ, ਮੈਂ ਇਹਨਾਂ ਨੂੰ ਪਾਣੀ ਪੂਣੀ ਧਰਦਾ ਹਨਾ। ਤੇ ਇੱਕ ਤੁਹਾਨੂੰ ਦੂਜੇ ਖੁੱਡੇ 'ਚ ਵੀ ਦਿਖਾਉਣਾ Kabootar, ਉਹ ਚਿੱਟੀਆਂ ਦਾ Kabootar ਆਪਾਂ ਦੇਖ ਮੋੜਤਾ ਕੱਲ੍ਹ ਆਪਾਂ ਉਹ ਮੁੰਡੇ ਨੂੰ। ਤੇ ਇੱਕ ਹੋਰ Kabootar ਆਪਣੇ ਆ ਗਿਆ, ਇਹਦਾ ਪਿਓ ਨਹੀਂ Kabootar ਦਾ ਆਹ ਜਿਹੜਾ ਬੱਚਾ ਤੁਹਾਨੂੰ ਦਿਖਾਇਆ, ਇਹਦਾ ਪਿਓ ਆਪਣੇ ਲਵੇ ਆ ਗਿਆ।
ਆ ਬੈਠਾ ਮੋਜਾ ਆ ਲਾਲ ਸਿਰੇ ਦੇ ਪਰਲੇ ਪਾਸੇ, ਤੇ ਆ ਬੈਠਾ ਹੈ। ਕਰੋ ਚੈੱਕ ਮੋਜਾ। ਇੱਕ ਉਹ ਹੈਪੀ ਦੇ ਗਿਆ ਆਪਣਾ ਖੱਟੀਆਂ ਦਾ ਵੱਡਾ, ਉਹ ਬੈਠਾ ਹੈਗਾ, ਠੀਕ ਆ। ਉਹ ਦੇ ਗਿਆ ਹੈਪੀ, ਕਹਿੰਦਾ ਚੱਲ ਤੂੰ ਰੱਖ, ਉਹ ਕੋਈ ਚੱਕਰ ਨਹੀਂ ਹੈਪੀ ਨੂੰ, ਮੈਂ ਕੋਈ ਦਿੱਕਤ ਨਹੀਂ ਵੀਰੇ, ਹਨਾ। ਆਪਾਂ ਇਹਦਾ ਕਬੂਤਰ ਦਾ ਤੇ ਕਬੂਤਰੀ ਦਾ ਤਾਲ ਵਧੀਆ ਬੈਠਾ। ਬੱਚੇ ਦੋ ਨੇ ਆਪਣੇ ਲਵੇ ਇਹਦੇ, ਦੋਨੇ ਬੱਚੇ ਚੰਗੇ ਉੱਡੇ ਸੀਗੇ, ਬਾਕੀ ਪਤਾ ਲੱਗੂ ਅੱਗੇ ਥੋੜ੍ਹਾ ਜਿਹਾ। ਇਹ ਰੱਖ ਲਈ ਆਪਾਂ ਤਾਂ ਕਰਕੇ ਜੋੜੀ। ਕਬੂਤਰੀ ਆਪਣੇ ਗਿੱਜ ਗਈ, ਇਹ ਡੰਡੇ ਪਾਏ ਨੇ ਮੋਜੀ, ਹਨਾ। ਤੇ ਕਬੂਤਰ ਆਪਾਂ ਛੱਡੇ ਹੀ ਨਹੀਂ ਬਈ, ਛੱਡਿਆ ਸੀਗਾ ਇੱਕ ਦੋ ਵਾਰ, ਆਪੇ ਉੜਿਆ, ਛੱਡਿਆ ਵੀ ਨਹੀਂ ਸੀ, ਆਪੇ ਉੜਿਆ ਹੈਗਾ। ਤੇ ਉਹਦੇ ਕਰਕੇ ਫਿਰ ਉਹ ਆਪਣੇ ਗਿੱਜਿਆ ਨਹੀਂ ਹੈਗਾ। ਤੇ ਮਾੜਾ ਜਿਹਾ ਕਬੂਤਰੀ ਦੇ ਰੰਗ ਲਾ ਦਾਂ ਮੈਂ, ਫਿਰ ਕਰਦਾ ਵੀਡੀਓ ਕੰਟੀਨਿਊ। ਚੱਕੋ ਭਾਈ, ਇਹਨਾਂ ਨੂੰ ਪਾਣੀ ਪਾਤਾ ਬਈ, ਪਾਣੀ ਨਵਾਂ ਪਾਤਾ। ਤੇ ਆਹ ਵੱਡੇ ਕਬੂਤਰਾਂ ਨੂੰ ਵੀ ਪਾਣੀ ਪਾਤਾ ਸਾਰਾ ਨਵਾਂ। ਇੱਧਰ ਭਾਂਡਾ ਧੋ ਕੇ ਵੀ ਧਰਤਾ, ਹਨਾ, ਓਕੇ ਦੀ ਰਿਪੋਰਟ ਆ। ਤੇ ਛੋਟੇ ਬੱਚਿਆਂ ਨੂੰ ਪਾਣੀ ਪਾ ਦਈਏ ਤੇ ਦਵਾਈ ਵੀ ਦੇਣੀ ਆ ਬੱਚੇ ਨੂੰ ਯਾਰ। ਇਹ ਲਓ ਭਾਈ, ਚੱਕੋ। ਤੇ ਉਹਦੇ ਬੋਦੀ ਵਾਲੀ ਉਹ ਬੈਠੀ ਆ ਬਈ, ਉਹਦੀ ਆਪਾਂ ਝਾਲਰ ਕਰਤੀ ਗੁਲਾਬੀ। ਅੱਜ ਇਹਨਾਂ ਨੂੰ ਰੈਸਟ ਤੇ ਲਾਈਏ, ਕੱਲ੍ਹ ਨੂੰ ਇਹਨਾਂ ਨੂੰ ਉਡਾਵਾਂਗੇ, ਕੋਈ ਚੱਕਰ ਨਹੀਂ। ਤੇ ਕੱਲ੍ਹ ਨੂੰ ਛੱਡਾਂਗੇ ਆਪਾਂ ਇਹਨਾਂ ਨੂੰ, ਹਨਾ। ਤੇ ਖੁੱਡਾ ਠੀਕ ਹੈ ਯਾਰ, ਖੁੱਡਾ ਤਾਂ ਝਾੜ ਚ ਨੇ ਨਾ ਕਬੂਤਰ ਬਈ, ਤਾਂ ਕਰਕੇ ਖੰਭ ਖੁੰਭ ਜਿਹੇ ਝਾੜੀ ਜਾਂਦੇ ਰਹਿੰਦੇ ਨੇ। ਤੇ ਹੁਣ ਤਾਂ ਬਸ ਆਹ ਦੋ ਬੱਚੇ ਨੇ ਲਾਉਣ ਵਾਲੇ, ਦੋ ਇਹ ਨੇ, ਦੋ ਉੱਧਰਲੇ ਖੁੱਡੇ 'ਚ ਨੇ। ਉਹ ਪਰਲਾ ਬੱਚਾ ਤਾਂ ਮੈਨੂੰ ਲੱਗਦਾ ਨਹੀਂ ਵੀ ਇਹ ਆਪਣੇ ਲੱਗੂਗਾ ਹੁਣ, ਮੁਸ਼ਕਲ ਹੀ ਆ ਜਾਂਦਾ। ਚੱਲ ਬੰਨਿਆ ਬੁੰਨਿਆ ਕਰਾਂਗੇ ਛਾਤਰੀ ਤੇ। ਤੇ ਓਕੇ ਦੀ ਰਿਪੋਰਟ ਹੈ ਇਹਦੀ ਬੱਚੇ ਦੀ। ਤੇ ਦੂਜੇ ਬੱਚੇ ਵੀ ਆਪਣੇ ਓਕੇ ਹੋ ਰਹੇ ਨੇ ਬਈ, ਛਾਤਰੀ ਤੇ ਬਿਠਾਉਣੇ ਵੀ ਹੁੰਨੇ ਆਪਾਂ ਫਿਲਹਾਲ। ਆ ਬੈਠੇ ਨੇ ਦੋਨੇ, ਕੱਲ੍ਹ ਬਿਠਾਏ ਸੀ ਛਾਤਰੀ ਤੇ, ਉੱਚੇ ਕਰਕੇ ਬਿਠਾਏ ਸੀ ਦੋਨੇ। ਉਹ ਥੋੜ੍ਹਾ ਜਿਹਾ ਘੱਟ ਹੈ ਵੱਡਾ, ਇਹ ਵੱਡਾ ਥੋੜ੍ਹਾ ਜਿਹਾ, ਉਹ ਘੱਟ ਵੱਡਾ, ਉਹ ਛੇਤੀ ਵੀ ਉੱਡਣ ਲੱਗੂ ਇਹਦੇ ਨਾਲੋਂ, ਤੇ ਊਂ ਹੀ ਆ ਗਧਾ ਜਿਹਾ ਥੋੜ੍ਹਾ ਜਿਹਾ। ਚੱਲ ਆਹ ਦਾਣੇ ਜਿਹੇ ਧਰ ਦਿੰਦੇ ਹਾਂ, ਹੈਪੀ ਕੱਲ੍ਹ ਧਰ ਗਿਆ ਮੇਰੇ ਹਿਸਾਬ ਨਾਲ ਦਾਣੇ ਸਾਰਿਆਂ ਨੂੰ ਦੁਬਾਰੇ ਦੁਬਾਰੇ ਕਰਕੇ। ਰੱਜੇ ਬੈਠੇ ਨੇ ਹੁਣ ਤਾਂ ਇਹ ਕਬੂਤਰ। ਇਹਨਾਂ ਦਾ ਵੀ ਬੰਦ ਕਰੀਏ ਖੁੱਡਾ ਤੇ ਬੱਚੇ ਨੂੰ ਦਵਾਈ ਦਈਏ ਥੋੜ੍ਹੀ ਜਿਹੀ ਬਈ, ਹਨਾ, ਸੈੱਟ ਜੇ ਕਰਕੇ। ਸਿਰਿੰਜ 'ਚ ਹੀ ਪਾ ਲਿਆਵਾਂਗੇ ਪਾਣੀ, 5 ml ਦੇ ਦਾਂਗੇ। ਸਿਰਿੰਜ 'ਚ ਹੀ ਪਾ ਲੈਣਾ ਪਾਣੀ, 5 ml ਪਾ ਲੈਣਾ, 10 ਹੋ ਜਾਊਗਾ। ਕਿਉਂ ਦੂਜਾ ਵੀ ਹੋ ਗਿਆ ਬਾਈ ਪਾਣੀ ਤਾਂ, ਕਿਉਂ ਦਵਾਈ ਵੀ ਹੋਊਗੀ ਫਿਰ।
ਇੰਨਾ ਕੁ ਪਾਣੀ ਮੁੱਕਦਾ ਨਹੀਂ ਇਹਨੂੰ, ਦਵਾਈ ਵੀ ਹੋ ਜਾਂਦੀ ਹੈ ਕੁਛ। ਤੇ ਬਾਕੀ ਠੀਕ ਆ ਬਈ, ਬੱਚੇ ਆਪਣੇ ਕਬੂਤਰ ਆਪਣੀ ਬਿਠਾ ਗਿਆ ਸੀ। ਬਾਕੀ ਹੁਣ ਸ਼ਾਮ ਨੂੰ ਇਹਨਾਂ ਦਾਣਾ ਪਾਣੀ ਆਪਾਂ ਕਰ ਦਾਂਗੇ ਆ ਕੇ, ਹਨਾ। ਤੇ ਓਕੇ ਬੜਾ ਕਬੂਤਰ ਅੱਜ ਕੋਈ ਨਹੀਂ ਉਡਾਉਂਦੇ, ਕਿਉਂ ਅੱਜ ਮੈਨੂੰ ਕੰਮ ਹੈ ਤਾਂ ਮੈਂ ਲੇਟ ਹੋ ਜਾ ਤਾਂ ਕਰਕੇ। ਤੇ ਚਲੋ ਸ਼ਾਮ ਨੂੰ ਮਿਲਦੇ ਆਂ ਬਈ ਹੁਣ ਫਿਰ। ਲਓ ਬਈ, ਤੇ ਆਥਣ ਹੋ ਗਿਆ ਤੇ ਦਾਣੇ ਦੂਣੇ ਕਬੂਤਰਾਂ ਨੇ ਆਪਣੇ ਨੇ ਬਈ ਖਾ ਲਏ। ਮੈਂ ਸਵੇਰੇ ਹੈਪੀ ਨੂੰ ਚਾਬੀ ਫੜਾ ਗਿਆ ਸੀ, ਕਿਉਂਕਿ ਮੈਨੂੰ ਪਤਾ ਸੀਗਾ ਵੀ ਮੈਂ ਲੇਟ ਹੋ ਜਾਊਂਗਾ। ਹੁਣ ਆਇਆ ਬਈ ਮੈਂ ਕੰਮ ਤੋਂ, ਤੇ ਹੁਣ ਆਇਆ ਮੈਂ ਦੇਖੋ ਕੰਮ ਤੋਂ। ਤੇ ਹੁਣ ਮੈਂ ਚੱਲ ਹੈਪੀ ਤੋਂ ਚਾਬੀ ਫੜ ਲਈ ਸੀ, ਮੈਂ ਚੱਲ ਸਵੇਰੇ ਤਾਂ ਮੈਂ ਆਪ ਹੀ ਪਾਊਂਗਾ ਨਾ ਦਾਣੇ, ਤਾਂ ਕਰਕੇ। ਤੇ ਇੱਧਰ ਜੋ ਹੈ ਨਿੰਮੋ ਵਾਲੀ ਜੋੜੀ ਬੈਠੀ ਹੈ, ਇੱਧਰ ਆਪਣੀ ਜੋੜੀ ਬੈਠੀ ਹੈ, ਬੱਚੇ ਬੁੱਚੇ ਬੈਠੇ ਨੇ, ਬੱਚੇ ਵੀ ਬਥੇਰੇ ਵੱਡੇ ਹੋ ਗਏ ਹੁਣ। ਆਏ ਹਾਏ ਹਾਏ, ਚਲ ਇਹਨੂੰ ਤਾਂ ਰਹਿਣ ਦੀ ਆਰਾਮ ਡੀ ਲੈ ਲਾਂਗੇ ਦੋ ਬੱਚੇ ਇਹਨਾਂ ਤੋਂ। ਤੇ ਹਨੇਰਾ ਹੋ ਗਿਆ ਬਹੁਤ ਜ਼ਿਆਦਾ ਬਈ, ਹਨਾ। ਤੇ ਵਿਚਾਰਾ ਇਹਨਾਂ ਨੂੰ ਦਾਣੇ ਦੂਣੇ ਹੁਣ ਹੈਪੀ ਖੰਡਿਆ ਦਿੰਦਾ ਯਾਰ, ਆਪਾਂ ਹਿਸਾਬ ਨਾਲ ਪਾਉਣੇ ਆ ਤੇ ਉਹ ਆਪਦੇ ਹਿਸਾਬ ਨਾਲ ਪਾ ਕੇ ਜਾਂਦਾ, ਮੈਂ ਆਪਦੇ ਹਿਸਾਬ ਨਾਲ ਪਾਉਣਾ, ਹਨਾ। ਤਾਂ ਕਰਕੇ ਵੀ ਚੱਕਰ ਜਿਹਾ ਪੈ ਜਾਂਦਾ ਥੋੜ੍ਹਾ ਜਿਹਾ। ਦਾਣੇ ਦੂਣੇ ਖਿੰਡੇ ਖੁੰਡੇ ਜਿਹੇ ਵਾਲੇ ਰਹਿੰਦੇ ਨੇ ਨਾ। ਤੇ ਛੋਲੇ ਛਾਲੇ ਵੀ ਪਾਉਣੇ ਹੁੰਦੇ, ਛੋਲੇ ਪਾਉਣੇ ਆ, ਮੂੰਗੀ ਪਾਉਣੇ ਆ, ਸਾਰਾ ਸਿਸਟਮ ਦੇਖਣਾ ਪੈਂਦਾ। ਲਾਈਟ ਬਾਹਰਲੀ ਹੈਪੀ ਲਾ ਗਿਆ ਸੀਗਾ ਤੇ ਖੰਡਿਆ ਗਿਆ ਯਾਰ, ਖੰਡਿਆ ਜਾਂਦਾ। ਚਲੋ ਕੋਈ ਨਾ, ਸਫਾਈ ਵੀ ਜ਼ਰੂਰੀ ਆ, ਆਹੀ ਸਿਸਟਮ ਆ ਨਾ। ਤੇ ਬਸ ਅੱਜ ਤਾਂ ਹੱਥ ਨੇ ਉਹ ਕਹਿੰਦਾ ਕਾਹ ਰੱਖੀ ਉੱਡ ਗਈ ਸੀ, ਚੱਲ ਬਾੜ ਗਿਆ ਖੁੱਡੇ 'ਚ, ਉਹ ਵੀ ਕਾਹ ਰੱਖੀ ਵੀ ਬਹਿ ਜਾਂਦੇ ਛੇਤੀ। ਕੱਲ੍ਹ ਨੂੰ ਦੇਖਦੇ ਹਾਂ ਕਬੂਤਰੀਆਂ ਜਿਹੀਆਂ ਉਡਾਵਾਂਗੇ ਯਾਰ, ਦੋ ਦਵਾ ਦਾਂਗੇ ਦੋ ਦੋ ਗੇੜੇ ਐਂ। ਚੱਲ ਹੁਣ ਐਂ ਬਈ ਜਦੋਂ ਕਬੂਤਰ ਕੱਢਣੇ ਕੁੱਢਣੇ ਗਾਹਾਂ ਉਡਾਉਣੇ ਨੇ, ਹੁਣ ਆਪਾਂ ਵਿਹਲੇ ਹਾਂ ਹਲੇ, ਲੇਟ ਫੇਟ ਵੀ ਹੋ ਜਾਂਦੇ, ਕੋਈ ਮੈਟਰ ਨਹੀਂ ਐਡਾ ਕਰਦਾ, ਕੋਈ ਚੱਕਰ ਨਹੀਂ, ਲੇਟ ਹੋ ਜਾਂਗੇ ਫਿਰ ਕਿਹੜੀ ਗੱਲ, ਦਾਣੇ ਦੂਣੇ ਪਾ ਜਾਂਦਾ ਹੈਪੀ ਆਪੀ। ਤੇ ਆਪਾਂ ਹੁਣ ਗਾਹਾਂ ਜਦੋਂ ਆਪਾਂ ਕਬੂਤਰ ਉਡਾਉਣੇ ਉਡਾਉਣੇ ਨੇ, ਉਦੋਂ ਵੀ ਹੈਪੀ ਆਪਣੀ ਹੈਲਪ ਕਰਾਊਗਾ, ਕਿਉਂ ਘਰੇ ਹੁੰਦਾ ਹੈਪੀ। ਚਲੋ ਮੈਂ ਕੰਮ ਧੰਦੇ ਜਾਂਦਾ, ਜਾਣ ਕਰਕੇ ਵੀ ਉਹ ਕੱਢ ਦਿਆ ਕਰੂ ਆਪਣੇ ਕਬੂਤਰ, ਆਪਾਂ ਨੂੰ ਪਤਾ ਲਾ ਲੂ ਵੀ ਜਾਇਆ ਕਰੂ, ਐਡਾ ਕੋਈ ਚੱਕਰ ਨਹੀਂ। ਪੌੜੀ ਆਪਾਂ ਨਵੀਂ ਲੈ ਆਵਾਂਗੇ, ਇਹ ਪੌੜੀ ਛੋਟੀ ਆ ਹਾਲੇ। ਤੇ ਬਸ ਆਹੀ ਸਿਸਟਮ ਆ ਬਈ ਹਨਾ। ਹੁਣ ਸਾਰਾ ਓਕੇ ਦੀ ਰਿਪੋਰਟ ਆ। ਪਾਣੀ ਤਾਂ ਨਹੀਂ ਕਰਿਆ ਹੋਇਆ, ਤੜਕੇ ਕਰਾਂਗੇ ਹੁਣ ਤਾਂ ਜਿਹੜਾ ਕੁਛ ਕਰਨਾ ਦਾਣਾ ਪਾਣੀ ਦਾ। ਆਪਾਂ ਹੁਣ ਤਾਂ ਕੁਛ ਵੀ ਨਹੀਂ ਕਰਨਾ ਬਸ ਆਪਾਂ ਇੱਕ ਵਾਰ ਚੈੱਕ ਜੇ ਕਰਨ ਆਏ ਸੀਗੇ, ਉਹ ਆਪਾਂ ਚੈੱਕ ਕਰ ਲਿਆ, ਆਪਣਾ ਸਿਸਟਮ ਵੀ ਸਾਰਾ ਓਕੇ ਆ।
ਬਾਕੀ ਰਿਪੋਰਟ ਠੀਕ ਹੈ। ਤੇ ਬਈ ਹੁਣ ਤਾਂ ਬਾਕੀ ਆਪਣਾ ਯਾਰ ਸਬਸਕ੍ਰਾਈਬਰਾਂ ਵਾਲਾ ਸਿਸਟਮ ਤਾਂ ਸਾਰਾ ਓਕੇ ਹੋ ਗਿਆ ਹੈ ਨਾ, ਵੀ 1000 ਕੇ ਹੋ ਗਿਆ ਆਪਣਾ, ਤੇ ਆਪਣਾ ਵਾਚ ਟਾਈਮ ਰਹਿ ਗਿਆ ਬਈ। ਜਿਹੜੇ ਵੀਰ ਭਾਈ ਆਪਾਂ ਨੂੰ ਪਿਆਰ ਕਰਦੇ ਨੇ ਯਾਰ, ਵੱਧ ਤੋਂ ਵੱਧ ਆਪਣੀ ਵੀਡੀਓ ਆਪਣੇ ਯਾਰਾਂ ਮਿੱਤਰਾਂ ਨੂੰ ਦਿਖਾਇਆ ਕਰੋ ਵੀ ਆਪਣਾ ਵਾਚ ਟਾਈਮ ਵੀ ਵਧੀਆ ਹੋ ਜੇ ਹੈ ਨਾ। ਵੀ ਯਾਰ ਇੱਕ ਡੋਜ਼ ਜਿਹੀ ਮਿਲਦੀ ਆ, ਕਹਿਣ ਦਾ ਮਤਲਬ ਵੀ ਯਾਰ ਆਪਾਂ ਵੀਡੀਓ ਵੀ ਬਣਾਉਣੇ ਆ ਬਈ ਹੈ ਨਾ, ਤੇ ਉਹ ਵੀਡੀਓ ਕੋਈ ਦੇਖ ਵੀ ਨਹੀਂ ਰਿਹਾ ਯਾਰ, ਆਪਾਂ ਮਿਹਨਤ ਵੀ ਕਰ ਰਹੇ ਹਾਂ ਵੀ ਚੱਲ ਸ਼ੌਂਕ ਹੈ ਜੇ ਆਪਾਂ ਕਬੂਤਰ ਨਹੀਂ, ਮੈਂ ਆਪਾਂ ਨੂੰ ਕੋਈ ਐਡਾ ਉਹ ਨਹੀਂ ਹੈਗਾ, ਆਪਾਂ ਕਬੂਤਰ ਵੀ ਉਡਾ ਲਿਆ ਕਰੀਏ ਇਕੱਲੇ। ਫਿਰ ਵੀਡੀਓ ਆਪਾਂ ਨੂੰ ਚਲੋ ਜਿੰਨਾ ਕੁ ਆਪਾਂ ਕਰਦੇ ਹਾਂ ਯਾਰ, ਉਨਾ ਕੁ ਆਪਣੇ ਮਿੱਤਰ ਪਿਆਰੇ ਜਿੰਨਾ ਕੁ ਨਾ ਪਿਆਰ ਦਿੰਦੇ ਨੇ ਉਹ ਦੇਖ ਲੈਣ। ਮੇਨ ਮਕਸਦ ਆਪਣਾ ਇਹ ਆ, ਤਾਂ ਕਰਕੇ ਆ ਵੀਡੀਓ ਬਣਾਉਣੇ ਆ। ਤੇ ਵੀਡੀਓ ਬਈ ਆਪਣੇ ਯਾਰਾਂ ਮਿੱਤਰਾਂ ਨੂੰ ਅੱਗੇ ਸ਼ੇਅਰ ਕਰਿਆ ਕਰੋ ਤੇ ਵੀਡੀਓ 'ਤੇ ਸੋਹਣਾ ਜਿਹਾ ਕਮੈਂਟ ਕਰਿਆ ਕਰੋ, ਲਾਈਕ ਕਰੋ ਬਈ ਹੈ ਨਾ, ਤੇ ਚੈਨਲ ਨੂੰ ਆਪਣੇ ਸਬਸਕ੍ਰਾਈਬ ਕਰ ਲਓ ਤੇ ਕਰਾਓ ਮਿੱਤਰਾਂ ਪਿਆਰਿਆਂ ਤੋਂ। ਮਿਲਦੇ ਹਾਂ ਆਪਾਂ ਕੱਲ੍ਹ ਨੂੰ ਨਵੀਂ ਅਪਡੇਟ 'ਚ, ਨਵੀਂ ਵੀਡੀਓ 'ਚ ਬਈ।